ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਇਹ ਲਾਈਨਿੰਗ ਵਾਲੇ ਸੂਟ ਦੀ ਫਿਟਿੰਗ ਦੇ ਨਿਸ਼ਾਨ ਲਾਵਾਂਗੇ। ਆਓ ਤੁਹਾਨੂੰ ਦੱਸਦੇ ਹਾਂ ਕਿਵੇਂ ਨਿਸ਼ਾਨ ਲਾਉਣੇ। ਦੇਖੋ, ਚਾਰੇ ਪੀਸ ਰੱਖੇ ਹੋਏ ਨੇ ਲਾਈਨਿੰਗ ਕਮੀਜ਼ ਦੇ ਵੀ ਤੇ ਲਾਈਨਿੰਗ ਦੇ ਵੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਲਾਉਣਾ ਹੈ ਤੀਰਾ। ਤੀਰਾ ਰੱਖਾਂਗੇ ਆਪਾਂ 11 ਇੰਚ, 11 ਦਾ ਹਾਫ ਲਵਾਂਗੇ 5.5, ਠੀਕ ਹੈ ਜੀ। ਇੱਥੋਂ ਆਪਾਂ ਨੇ ਰੱਖ ਲੈਣਾ ਹੇਠਾਂ ਨੂੰ 7.5 ਇੰਚ। ਇੱਥੋਂ ਆਪਾਂ ਨੇ ਲਾਉਣੀ ਹੈ ਜੀ ਇੱਕ 7.5 ਤੇ ਨਿਸ਼ਾਨੀ ਇਸ ਤਰ੍ਹਾਂ, ਠੀਕ ਹੈ। ਅੱਗੇ ਆਪਾਂ ਲਾਉਣੀ ਹੈ 14 ਤੇ ਕਮਰ ਦੀ, ਤੇ ਇਹ ਆਪਾਂ ਲਾਵਾਂਗੇ ਹਿੱਪ ਦੀ 21.5 ਤੇ। ਤੁਸੀਂ ਆਪਣੀ ਸਾਈਡ ਦੇ ਹਿਸਾਬ ਨਾਲ ਤੁਸੀਂ ਹਿੱਪ ਦੀ ਨਿਸ਼ਾਨੀ ਲਾ ਸਕਦੇ ਹੋ, ਠੀਕ ਹੈ ਜੀ। ਇੱਥੋਂ ਆਪਾਂ ਨੇ ਲਿਆ ਹੋਇਆ 5.5, ਇੱਥੋਂ ਰੱਖਾਂਗੇ ਆਪਾਂ 5 ਇੰਚ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਸ ਨੂੰ ਮਿਲਾ ਦਿਓ, ਇੱਕ ਬਾਕਸ ਬਣ ਜਾਏਗਾ, ਠੀਕ ਹੈ ਜੀ। ਇਹ ਵਾਲਾ ਦੇਖੋ ਬਾਕਸ ਬਣ ਗਿਆ। ਇੱਥੇ ਆਪਾਂ ਹੁਣ ਲਾਵਾਂਗੇ ਚੈਸਟ ਦੇ ਨਿਸ਼ਾਨ। ਚੈਸਟ ਸਾਡੀ ਹੈਗੀ ਹੈ ਕਸਟਮਰ ਦੀ 18.5 ਇੰਚ, 18.5, 9.25, ਠੀਕ ਹੈ ਜੀ। ਕਮਰ ਸਾਡੀ ਹੈਗੀ ਹੈ 16.5, ਆਪਾਂ ਨੇ 1 ਇੰਚ ਪਲੇਟਾਂ ਲਈ ਪਲੱਸ ਕਰਨਾ ਹੈ, ਠੀਕ ਹੈ ਜੀ। ਹਿੱਪ ਵੀ ਸਾਡੀ ਹੈਗੀ ਹੈ 18.5, ਇੱਥੋਂ ਵੀ ਆਪਾਂ ਲਵਾਂਗੇ 9.25। ਇਹ ਆਪਾਂ ਨੇ ਐਕਸਟਰਾ ਰੱਖਿਆ ਹੋਇਆ 3 ਤੋਂ 4 ਇੰਚ, ਇਸ ਨੂੰ ਪਾਈਪਿੰਗ ਲੱਗੇਗੀ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਸ ਨੂੰ ਮਿਲਾ ਦੇਣਾ। ਇਹ ਸਾਡੀ ਕਮਰ ਦੇ ਨਿਸ਼ਾਨ, ਠੀਕ ਹੈ ਜੀ। ਇੱਥੋਂ ਆਪਾਂ ਨੇ ਹੁਣ ਇਹ ਜਿਹੜੀ ਚੀਜ਼ ਹੈ ਇਹਦਾ ਆਪਾਂ ਨੇ ਹਾਫ ਕਰਨਾ ਹੈ, ਇਸ ਤਰ੍ਹਾਂ ਹਾਫ ਕਰ ਲਓ। ਇੱਧਰ ਵੀ 7.5 ਦਾ ਵੀ ਤੁਸੀਂ ਹਾਫ ਕਰ ਲਓ। ਇੱਥੋਂ ਆਪਾਂ ਕਾਟ ਦੇਵਾਂਗੇ 1 ਇੰਚ ਦੀ, ਠੀਕ ਹੈ ਜੀ। ਇੱਥੋਂ ਆਪਾਂ ਇਸ ਨੂੰ ਹੁਣ ਇੱਥੋਂ ਗਲਾਈ ਸਟਾਰਟ ਕਰਨੀ ਹੈ। ਤੁਸੀਂ ਇਸ ਤਰ੍ਹਾਂ, ਇਹ ਸਾਡੀ ਫਰੰਟ ਵਾਲੀ ਗਲਾਈ ਹੋ ਗਈ। ਇੱਥੋਂ ਤੁਸੀਂ ਇਸ ਨੂੰ ਮਿਲਾ ਲੈਣਾ ਹੈ, ਇਹ ਸਾਡੀ ਬੈਕ ਵਾਲੀ ਗਲਾਈ ਹੋਵੇਗੀ ਬਾਅਦ ਵਿੱਚ, ਠੀਕ ਹੈ ਜੀ। ਇਹ ਦੇਖੋ, ਇਸੇ ਤਰ੍ਹਾਂ ਆਪਾਂ ਬੈਕ ਵਾਲੀ ਗਲਾਈ ਦੇਵਾਂਗੇ ਹੁਣ। ਇਹ ਸਾਡੀ ਹੋ ਗਈ ਫਰੰਟ ਵਾਲੀ ਕਾਟ, ਇਹ ਬੈਕ ਵਾਲੀ। ਇੱਥੋਂ ਆਪਾਂ ਅੱਧਾ ਇੰਚ ਡਾਊਨ ਦੇ ਦੇਣਾ। ਇੱਥੋਂ ਤੁਸੀਂ ਜਿੰਨੀ ਵੀ ਗਲੇ ਦੀ ਕਟਿੰਗ ਕਰਨੀ ਹੈ, 2 ਇੰਚ, 2.5 ਇੰਚ, 2.25, ਉਹਨਾਂ ਛੱਡ ਕੇ ਇਹਨੂੰ ਆਪਾਂ ਨੇ ਇੱਥੇ ਮਿਲਾ ਦੇਣਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਸਾਡੇ ਹੋ ਗਏ ਫਿਟਿੰਗ ਦੇ ਨਿਸ਼ਾਨ। ਇਹ ਆਪਾਂ ਨੇ ਹੁਣ ਲਾਉਣੇ ਪਲੇਟਾਂ ਦੇ ਨਿਸ਼ਾਨ। ਇੱਥੋਂ ਸਾਡਾ ਪਲੇਟ ਤਿਆਰ ਹੈਗਾ ਕਸਟਮਰ ਦਾ 10 ਇੰਚ, ਤੇ ਆਪਾਂ ਨੇ ਅੱਧਾ ਇੰਚ ਵੱਧ ਰੱਖਣਾ ਹੁੰਦਾ ਕਿਉਂਕਿ ਇੱਥੇ ਸਟਿਚਿੰਗ ਦੇ ਵਿੱਚ ਆਉਣਾ ਹੁੰਦਾ। ਆਪਾਂ ਰੱਖਾਂਗੇ 10.5, ਠੀਕ ਹੈ ਜੀ। 10.5 ਤੋਂ ਇਸ ਦਾ ਆਪਾਂ ਸੈਂਟਰ ਲਾਵਾਂਗੇ, 7 ਇੰਚ ਸੈਂਟਰ ਆ, ਇਸ ਦਾ ਹਾਫ ਕਰਾਂਗੇ, ਠੀਕ ਹੈ ਜੀ। 6.5 ਇੰਚ ਦਾ ਪਲੇਟ ਪਾਵਾਂਗੇ। ਇਹਨਾਂ ਦੀ ਹਾਈਟ ਥੋੜੀ ਘੱਟ ਆ, ਇਸ ਲਈ ਆਪਾਂ ਪਲੇਟ ਵੀ ਛੋਟਾ ਲਵਾਂਗੇ।
ਇਸ ਤਰ੍ਹਾਂ ਦੇਖੋ, ਇਹ ਹੋ ਗਏ ਸਾਡੇ ਪਲੇਟ ਦੇ ਨਿਸ਼ਾਨ। ਠੀਕ ਹੈ ਜੀ, ਤੁਹਾਨੂੰ ਸਮਝ ਆ ਗਈ ਹੋਵੇਗੀ। ਹੁਣ ਆਪਾਂ ਕਰਦੇ ਹਾਂ ਜੀ ਕਟਿੰਗ। ਇਹ ਚਾਰੇ ਪੱਲਿਆਂ ਦੀ ਕਟਿੰਗ ਇਕੱਠੀ ਕਰਾਂਗੇ, ਨਾਲ ਹੀ ਲਾਈਨਿੰਗ, ਨਾਲ ਹੀ ਸੂਟ ਦੀ। ਇਹ ਦੇਖੋ ਜੀ, ਇਹ ਲਾਈਨਿੰਗ ਦੇ ਪੀਸ ਨੇ ਦੋ, ਠੀਕ ਹੈ, ਇਹ ਫਰੰਟ ਪੀਸ, ਇਹ ਬੈਕ ਪੀਸ। ਮੈਂ ਤਾਂ ਇਸੇ ਤਰ੍ਹਾਂ ਕਟਿੰਗ ਕਰਦੀ ਹਾਂ ਜੀ, ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਕਿਵੇਂ ਕਟਿੰਗ ਕਰਦੇ ਹੋ। ਜੇਕਰ ਤੁਹਾਨੂੰ ਮੇਰੀ ਕਟਿੰਗ ਦਾ ਤਰੀਕਾ ਪਸੰਦ ਆਵੇ ਤਾਂ ਪਲੀਜ਼ ਇੱਕ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਦੇਖੋ ਜੀ, ਆਪਾਂ ਹੁਣ ਇਸ ਦੀ ਕਟਿੰਗ ਕਰ ਦੇਣੀ ਹੈ। ਠੀਕ ਹੈ ਜੀ, ਜਿੰਨਾ ਆਪਾਂ ਨੇ ਕੱਪੜਾ ਮਾਰਜਨ ਵਿੱਚ ਰੱਖਣਾ ਉਸ ਹਿਸਾਬ ਨਾਲ ਰੱਖ ਕੇ ਤੁਸੀਂ 2-2 ਇੰਚ ਰੱਖ ਸਕਦੇ ਹੋ। ਠੀਕ ਹੈ, 2 ਇੰਚ ਰੱਖ ਕੇ ਬਾਕੀ ਆਪਾਂ ਨੇ ਕਟਿੰਗ ਕਰ ਦੇਣਾ। ਹਿੱਪ ਤੋਂ ਤੁਸੀਂ ਵੱਧ ਲੈ ਲਓ, 3 2.5 ਇੰਚ ਲੈ ਲਓ। ਇੱਥੇ ਸਾਡੀ ਪਾਈਪਿੰਗ ਆਏਗੀ। ਇਹ ਫਰੰਟ ਵਾਲੀ ਕਾਟ ਮੈਂ ਲਾਈਨਿੰਗ ਜੋੜਨ ਤੋਂ ਬਾਅਦ ਵਿੱਚ ਪਾਉਂਦੀ ਹਾਂ। ਠੀਕ ਹੈ ਜੀ, ਇਹ ਸੀ ਸਾਡੇ ਲਾਈਨਿੰਗ ਵਾਲੇ ਕਮੀਜ਼ ਦੀ ਕਟਿੰਗ। ਤੁਹਾਨੂੰ ਇਹ ਸਾਡਾ ਤਰੀਕਾ ਕਿਵੇਂ ਦਾ ਲੱਗਿਆ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਠੀਕ ਹੈ ਜੀ, ਓਕੇ, ਧੰਨਵਾਦ।